ਸਰ, ਜਿਹੜਾ ਇਹ ਪੁਤਲਾ ਫੂਕਿਆ ਅੱਜ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ Congress ਪਾਰਟੀ KKC ਵਿਭਾਗ ਪੰਜਾਬ ਪ੍ਰਦੇਸ਼। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਬਣਾਏ ਗਏ ਸੰਵਿਧਾਨ ਦੇ ਤਹਿਤ, ਰਾਖਵਾਂਕਰਨ ਦੇ ਤਹਿਤ ਜਸਟਿਸ BR Gavai, ਇੱਕ ਕਾਬਲ ਵਿਅਕਤੀ, ਸੁਪਰੀਮ ਕੋਰਟ ਦਾ ਚੀਫ ਜਸਟਿਸ ਬਣਿਆ। ਭਾਜਪਾ ਤੇ RSS ਦੇ ਲੋਕਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਪਾ ਰਿਹਾ, ਇੱਕ ਵਕੀਲ ਵੱਲੋਂ ਚੀਫ ਜਸਟਿਸ ਦੇ ਉੱਪਰ ਜੁੱਤੀ ਸੁੱਟੀ ਜਾਂਦੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਜਾਣੀ Modi ਅਮਿਤ ਸ਼ਾਹ ਦੀ ਜੋੜੀ ਤੇ RSS ਦੇ ਲੀਡਰ ਸਾਹਿਬਾਨ ਇਸ ਗੱਲ ਦੇ ਉੱਤੇ ਬਿਲਕੁਲ ਚੁੱਪੀ ਸਾਧੇ ਹੋਏ ਹੈ। ਇਹ ਤੋਂ ਸਪਸ਼ਟ ਸੰਦੇਸ਼ ਮਿਲਦਾ ਹੈ ਕਿ ਜਿਹੜੀ ਭਾਜਪਾ ਹੈਗੀ ਹੈ, ਉਹ ਇਹੋ ਜਿਹੇ ਲੋਕਾਂ ਨੂੰ ਸ਼ਹਿ ਦੇ ਰਹੀ ਹੈ। ਅਸਲ ਦੇ ਵਿੱਚ BR Gavai ਦੇ ਉੱਪਰ ਜੁੱਤੀ ਸਿੱਟਣਾ ਭਾਰਤੀ ਸੰਵਿਧਾਨ ਦਾ ਅਪਮਾਨ ਹੈ, ਸੁਪਰੀਮ ਕੋਰਟ ਦਾ ਅਪਮਾਨ ਹੈ। ਉੱਥੇ ਮੈਂ ਇਹ ਗੱਲ ਕਹਿਣਾ ਕਿ ਦੇਸ਼ ਨੂੰ ਤੋੜਨ ਵਾਸਤੇ ਦੰਗੇ ਫੈਲਾਉਣ ਦੀ ਇਹ ਇੱਕ ਵੱਡੀ ਸਾਜ਼ਿਸ਼ ਹੈ। ਤੋ ਇਹ ਸਾਜ਼ਿਸ਼ ਦਾ ਪਰਦਾ ਲੋਕਾਂ ਨੇ ਫਾਸ ਕਰਨਾ ਹੈ। Congress ਪਾਰਟੀ ਦੇ ਸਾਡੇ ਲੀਡਰ ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਹਮੇਸ਼ਾ ਕਹਿ ਰਹੇ ਨੇ, ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਹੈ ਕਿ ਭਾਜਪਾ RS ਜਿਹੜੀ ਹੈ ਦੰਗਾ ਫਸਾਦ ਫੈਲਾਉਣਾ ਚਾਹੁੰਦੀ ਹੈ, ਕਿਉਂਕਿ ਭਾਜਪਾ ਨੂੰ ਲੱਗਦਾ ਕਿ ਸੱਤਾ ਤੋਂ ਅਸੀਂ ਜਾ ਰਹੇ ਹਾਂ, ਇਸ ਕਰਕੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਆਪਣੇ ਬੰਦਿਆਂ ਤੋਂ ਕਰਵਾ ਰਹੇ ਹੈ। ਇਹਦੀ ਸਖਤ ਨਿੰਦਿਆ ਕਰਦੇ ਹਾਂ। ਔਰ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਰਿਆਣੇ ਦੇ ਵਿੱਚ ਇੱਕ ADGP rank ਦਾ ਸ਼ਡਿਊਲ ਕਾਸਟ ਅਧਿਕਾਰੀ, ਸੀਨੀਅਰ IPS ਅਧਿਕਾਰੀ, ਉਹਦਾ ਅਪਮਾਨ ਹੁੰਦਾ ਹੈ ਤੇ ਉਹ ਗੋਲੀ ਮਾਰ ਕੇ ਖੁਦਕੁਸ਼ੀ ਕਰ ਲੈਂਦਾ ਹੈ ਤੇ ਭਾਜਪਾ ਫਿਰ ਵੀ ਚੁੱਪ ਹੈ। ਔਰ ਇਹਦੀ ਇੱਕ ਹੋਰ ਮੈਂ ਸ਼ਬਦਾਂ ਦੀ ਨਿੰਦਿਆ ਕਰਦਾ, ਅੱਜ ਉਸ IPS ਅਧਿਕਾਰੀ ਦੀ ਪਤਨੀ ਅਮਨੀਤ ਕੌਰ ਨੇ, ਜੋ ਸੀਨੀਅਰ IAS ਹੈ, ਉਹਨੇ ਪ੍ਰੈਸ ਕਾਨਫਰੰਸ ਕਰਨੀ ਸੀ ਤੇ ਪ੍ਰੈਸ ਕਾਨਫਰੰਸ ਕਰਕੇ ਉਹਨੇ ਸਾਰਾ ਕੁਝ ਦੱਸਣਾ ਸੀ। ਤੇ ਭਾਜਪਾ ਦੀ ਐਡੀ ਵੱਡੀ ਨਲਾਇਕੀ ਕਹਿ ਲਓ ਜਾਂ ਦਲਿਤ ਵਿਰੋਧੀ ਸੋਚ ਹੈ ਕਿ ਉਹਦੇ ਘਰ ਨੂੰ ਪੁਲਿਸ ਦਾ ਪਹਿਰਾ ਲਾਇਆ ਹੋਇਆ, ਉਹਨੂੰ ਪ੍ਰੈਸ ਕਾਨਫਰੰਸ ਨਹੀਂ ਕਰਨ ਦਿੱਤੀ। ਇਹਦਾ ਮਤਲਬ ਭਾਜਪਾ ਦਲਿਤਾਂ ਨੂੰ, ਦੇਸ਼ ਦੇ 85% ਲੋਕਾਂ ਨੂੰ ਦਬਾ ਕੇ ਇੱਥੇ ਤਾਨਾਸ਼ਾਹੀ ਪੈਦਾ ਕਰਕੇ ਦੇਸ਼ ਨੂੰ ਚਲਾਉਣਾ ਚਾਹੁੰਦੀ ਹੈ, ਜਿਹੜਾ ਕਦੇ ਵੀ ਸੰਭਵ ਨਹੀਂ ਹੋ ਸਕਦਾ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਦਿੱਤਾ ਸੰਵਿਧਾਨ ਲੋਕਤੰਤਰ ਦੇ ਤਹਿਤ ਹਰ ਵਰਗ ਦੇ ਗਰੀਬ ਲੋਕਾਂ ਨੂੰ ਜਿਹੜਾ ਹੈਗਾ ਮਾਨ ਸਨਮਾਨ ਦੇਣ ਦੀ ਗੱਲ ਕਰਦਾ ਹੈ। ਇੱਥੇ ਅਸੀਂ ਮੰਗ ਕਰਦੇ ਹਾਂ, ਵੈਸੇ ਮੰਗ ਤਾਂ ਇਹਨਾਂ ਨੂੰ ਕਰਨ ਦਾ ਫਾਇਦਾ ਕੋਈ ਨਹੀਂ, ਪਰ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਲੋਕ ਆਵਾਜ਼ ਬੁਲੰਦ ਕਰਨ ਕਿ ਜਿਸ ਬੰਦੇ ਨੇ ਇਹ ਕਰਤੂਤ ਕੀਤੀ ਹੈ ਜਾਂ ਜਿਹੜੇ IPS ਅਧਿਕਾਰੀ ਦੇ ਕਤਲ ਤੇ ਜ਼ਿੰਮੇਵਾਰ ਹੈ, ਉਹਨਾਂ ਨੂੰ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਤੱਕ ਮਿਲਣੀ ਚਾਹੀਦੀ ਹੈ ਤੇ ਲੋਕਤੰਤਰ ਨੂੰ ਤੋੜਨ ਦਾ, ਦੇਸ਼ ਨੂੰ ਬਰਬਾਦ ਕਰਨ ਦਾ ਜਿਹੜਾ ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਇਹਨਾਂ ਨੂੰ ਅੰਦਰ ਭੇਜਿਆ ਜਾਣਾ ਚਾਹੀਦਾ।
ਇਹ ਸੀ।
ਜੱਜ BR Gavai ਜੀ ਹੈ, ਉਹਨਾਂ ਨਾਲ ਜਿਹੜਾ ਧੱਕਾ ਹੋਇਆ ਹੈ, ਉਹਨਾਂ ਤੇ ਜੁੱਤਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਭ ਤੋਂ ਮੰਦਭਾਗੀ ਘਟਨਾ ਦਲਿਤਾਂ ਵਾਸਤੇ। ਇਹ ਜਿਹੜਾ ਨਿਆਂ ਦਾ ਸਭ ਤੋਂ ਉੱਚਾ ਸਥਾਨ ਹੈ ਸੁਪਰੀਮ ਕੋਰਟ, ਜਿੱਥੇ ਸਾਰੀ ਦੁਨੀਆ ਵਿਸ਼ਵਾਸ ਕਰਦੀ ਹੈ ਕਿ ਇਸ ਤੋਂ ਉੱਪਰ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਅਸੀਂ ਕਰ ਸਕੀਏ। ਸਾਡੇ ਦਲਿਤ ਸਮਾਜ ਦੇ BR Gavai ਬੜੀ ਮਿਹਨਤ ਤੇ ਥੱਲਿਓਂ ਪੜ੍ਹ ਲਿਖ ਕੇ ਉੱਥੇ ਪਹੁੰਚੇ ਹੈ। ਇਹ RSS ਤੇ ਭਾਜਪਾ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਵੀ ਦਲਿਤ ਸਮਾਜ ਦਾ ਇਹ ਬੰਦਾ ਇਸ ਪੋਸਟ ਤੇ ਕਿਵੇਂ ਪਹੁੰਚ ਗਿਆ।
ਤੇ ਤੁਸੀਂ ਦੇਖਿਆ ਵੀ ਸਾਰੀ ਦੁਨੀਆ ਨੇ ਦੇਖਿਆ ਵੀ ਜਿਸ ਤਰ੍ਹਾਂ ਉਹਨਾਂ ਨਾਲ ਬੇਅਦਬੀ ਕੀਤੀ ਗਈ ਹੈ, ਇਹ ਲੋਕਤੰਤਰ ਤੇ ਸੰਵਿਧਾਨ ਦਾ ਘਾਣ ਕੀਤਾ ਗਿਆ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਸ ਬੰਦੇ ਨੇ ਵੀ ਇਹ ਘਟਨਾ ਕੀਤੀ ਹੈ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਸਖਤ ਸਜ਼ਾ ਦਿੱਤੀ ਜਾਵੇ, SC ST act ਉਸ 'ਤੇ ਲਾਇਆ ਜਾਵੇ। ਤੇ ਇਹ ਸਰਕਾਰ ਜਦੋਂ ਦੀ ਬਣੀ ਹੈ, ਅੱਜ 14 ਸਾਲ ਦੇ ਕਰੀਬ ਹੋ ਗਏ ਹੈ, ਤੇ ਉਦੋਂ ਦੇ ਦਲਿਤਾਂ ਦੇ ਅਨਿਆਏ ਤੇ ਅਤਿਆਚਾਰ ਹੋ ਰਿਹਾ। ਯੂਪੀ ਤੁਸੀਂ ਦੇਖਿਆ, ਇੱਕ ਦਲਿਤ ਦੇ ਮੂੰਹ ਦੇ ਉੱਪਰ ਪਿਸ਼ਾਬ ਕਰ ਦਿੱਤਾ ਗਿਆ, ਹੁਣ ਇੱਕ ਦਲਿਤ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਮਤਲਬ ਇਹ ਜਦੋਂ ਸਰਕਾਰ ਆਈ ਹੈ ਆਰਐਸਐਸ ਭਾਜਪਾ, ਦਲਿਤ ਸਮਾਜ ਬਿਲਕੁਲ ਵੀ ਅਨਸੇਫ ਹੈ। ਤੇ ਅਸੀਂ ਬੇਨਤੀ ਕਰਦੇ ਹਾਂ, ਜਿਹੜਾ ਦਲਿਤ ਸਮਾਜ ਹੈ ਉਹ ਜਾਗਰਤ ਹੋਵੇ ਤੇ ਵੱਧ ਤੋਂ ਵੱਧ ਇਕੱਠੇ ਹੋ ਕੇ ਆਪਾਂ ਸੰਘਰਸ਼ ਕਰੀਏ ਤੇ ਸਰਕਾਰ ਨੂੰ ਜਲਦੀ ਤੋਂ ਜਲਦੀ ਚੱਲਦਾ ਕਰੀਏ ਦੇਸ਼ ਚੋਂ। ਇੰਨਾ ਕਹਿੰਦਾ ਹੋਇਆ ਮੈਂ ਬਾਬਾ ਸਾਹਿਬ ਅੱਜ ਇਹ ਅਸੀਂ ਬੀਜੇਪੀ ਆਰਐਸਐਸ ਦਾ ਪੁਤਲਾ ਫੂਕਿਆ ਹੈ ਤੇ ਆਪਣਾ ਰੋਸ ਜ਼ਾਹਿਰ ਕੀਤਾ ਹੈ ਵੀ ਦਲਿਤ ਸਮਾਜ ਨਾਲ ਜੋ ਧੱਕਾ ਹੋਇਆ ਹੈ, ਇਹ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਚੇਤਾਵਨੀ ਹੈ, ਜੇ ਇਹ ਨਹੀਂ ਹੁਣ ਵੀ ਨਹੀਂ ਸੁਧਰੇ ਤਾਂ ਇਸ ਤੋਂ ਵੱਡੇ ਹੋਰ ਸੰਘਰਸ਼ ਅਸੀਂ ਕਰਾਂਗੇ।
ਕੀ ਕੀਤਾ ਸੀ ਇੱਥੇ ਅੱਜ?
ਤੇ ਛੋਟਾ ਜਿਹੀ ਚੇਤਾਵਨੀ ਦਿੱਤੀ ਹੈ ਸਰਕਾਰ
ਤੁਸੀਂ ਕਹਿੰਦੇ ਵੀ ਆਪ ਇਹ ਅਨਿਆਏ ਕਰ ਰਹੀ ਹੈ ਬੀਜੇਪੀ, ਆਉਣ ਵਾਲੇ ਵੋਟਾਂ ਦੇ ਵਿੱਚ ਕੀ ਹੋਇਆ, ਤੁਹਾਨੂੰ ਕੋਈ ਲੱਗਦਾ ਕੋਈ ਚੀਜ਼ ਦਾ ਫਰਕ ਹੋਊਗਾ?
ਨੂੰ। ਇਹ ਜਿਸ ਤਰ੍ਹਾਂ ਦਾ ਕਰ ਰਿਹਾ, ਧੱਕਾ ਕਰ ਰਿਹਾ, ਦਲਿਤ ਸਮਾਜ ਪੂਰੇ ਹਿੰਦੁਸਤਾਨ ਜਾਗਰਤ ਹੋ ਰਿਹਾ ਹੈ ਤੇ ਸਾਡੇ ਨੇਤਾ ਰਾਹੁਲ ਗਾਂਧੀ ਜੀ ਸੰਵਿਧਾਨ ਨੂੰ ਬਚਾਉਣ ਦੀ ਖਾਤਰ ਤੁਸੀਂ ਦੇਖਿਆ ਹੋਣਾ ਪੂਰੇ ਹਿੰਦੁਸਤਾਨ 'ਚ ਸਭ ਜਾ ਰਹੇ ਹੈ, ਲੋਕਾਂ ਨੂੰ ਮਿਲ ਰਹੇ ਹੈ ਤੇ ਉਹ ਸੰਵਿਧਾਨ ਦਾ ਘਾਣ ਤਾਂ ਹੋ ਹੀ ਰਿਹਾ ਹੈ। ਧੱਕੇ ਨਾਲ ਹੀ ਸਰਕਾਰਾਂ ਬਣ ਰਹੀਆਂ, ਧੱਕੇ ਨਾਲ ਹੀ ਵੋਟ ਪੈ ਰਹੇ ਹੈ। ਤੇ ਇਹ ਜਿਹੜਾ ਸੁਪਰੀਮ ਕੋਰਟ ਦੇ ਜੱਜ ਨਾਲ ਜਿਹੜਾ ਹੋਇਆ, ਇਹ ਤਾਂ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਲੋਕਤੰਤਰ ਤੇ ਸੰਵਿਧਾਨ ਦਾ ਘਾਣ ਕੀਤਾ ਹੈ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਮੈਂ ਦਲਿਤ ਸਮਾਜ ਦੇ ਹੋਣ ਦੇ ਨਾਤੇ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਮੰਗ ਕਰਦੇ ਹਾਂ ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮੈਂ ਰੂਪ ਸਿੰਘ, ਸੀਨੀਅਰ ਵਾਈਸ ਪ੍ਰਧਾਨ ਡਿਸਟ੍ਰਿਕਟ Congress ਐਸਸੀ ਸਮਾਜ Bathinda. ਜੋ ਅੱਜ Modi ਸਰਕਾਰ ਦਾ ਜੋ ਪੁਤਲਾ ਫੂਕਿਆ, ਇਹ ਦਲਿਤ ਭਾਈਚਾਰੇ ਵਾਸਤੇ ਬਹੁਤ ਮੰਦਭਾਗਾ ਇਹਨਾਂ ਨੇ ਕੀਤਾ। ਜਿਹੜਾ ਚੀਫ ਜਸਟਿਸ ਦੇ ਉੱਤੇ ਇਹਨਾਂ ਨੇ ਜੁੱਤਾ ਸੁੱਟਿਆ, ਉਹ ਬਹੁਤ ਹੀ ਮਾੜੀ ਘਟਨਾ ਇਹਨਾਂ ਨੇ ਕੀਤੀ ਹੈ। ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੋਟਾਂ 'ਚ ਵੀ ਸਬਕ ਸਿਖਾਵਾਂਗੇ ਤੇ ਉਹ ਵੀ ਇਹਨਾਂ ਨੂੰ ਦੱਸਾਂਗੇ ਵੀ ਦਲਿਤ ਸਮਾਜ ਨਾਲ ਕਿਵੇਂ ਧੱਕਾ ਕੀਤਾ ਜਾਂਦਾ।